गांव ਵਡਾਲਾ ਭਿੱਟੇਵਿੰਡ, जिला अमृतसर, जहां पर ਧੰਨ ਧੰਨ ਬਾਬਾ ਭਾਈ ਪੂਰੋ ਜੀ ਅਤੇ ਧੰਨ ਧੰਨ ਬਾਬਾ ਫੀਦੀ ਜੀ ਦਾ ਸਾਲਾਨਾ ਜੋੜ ਮੇਲਾ ਔਰ ਮੁੱਖ ਸੇਵਾਦਾਰ ਸੁਖਵਿੰਦਰ ਸਿੰਘ ਜੀ, ਗੁਰਦੁਆਰਾ ਕਮੇਟੀ ਪ੍ਰਧਾਨ ਬਲਜੀਤ ਸਿੰਘ ਜੀ, ਬਲਾਕ ਪ੍ਰਧਾਨ ਆਮ ਪਾਰਟੀ ਬਲਾਕ ਪ੍ਰਧਾਨ ਧਰਮੀ ਫੌਜੀ ਸਰਦਾਰ ਮਹਿਤਾਬ ਸਿੰਘ ਜੀ, ਸਮਾਜ ਸੇਵਕ ਸਰਪੰਚ ਮਦਨ ਸਿੰਘ ਜੀ और सारे सेवादारों के सहयोग के साथ मेला बड़ी श्रद्धा भाव से मनाया गया। पत्रकार संतोष राजपूत के साथ अमृतपाल की विशेष रिपोर्ट।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ, ਪਿੰਡ ਵਡਾਲਾ, ਪ੍ਰਧਾਨ ਬਾਬਾ ਭਾਈ ਪੂਰੋ ਬਾਬਾ ਫੰਦੀ ਜੀ ਦਾ। ਦੇਖੋ ਜੀ, ਇਹ ਬਹੁਤ ਚਿਰਾਂ ਤੋਂ ਮੇਲਾ ਬਾਬਾ ਜੀ ਦਾ ਚੱਲ ਰਿਹਾ। ਬਾਕੀ ਇਹਦੇ ਬਾਰੇ ਸਾਡੇ ਵੀਰ ਜੀ ਦੱਸਣਗੇ ਸਾਰਾ ਕੁਝ, ਉਹ ਇਹ ਸਾਡੇ ਵੱਡੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਪਿੰਡ ਵਡਾਲਾ ਭਿੱਟੇਵੱਡ ਦੀ ਸੰਗਤ ਵੱਲੋਂ ਅੱਜ ਦੇ ਦਿਹਾੜੇ ਸਭ ਤੋਂ ਪਹਿਲਾਂ ਜੀ ਆਇਆਂ ਕਹਿੰਦੇ ਆ, ਕਿਉਂਕਿ ਇਹ ਸਭ ਦਾ ਪੁਰਾਣਾ ਤੇ ਮੋਢੀ, ਜਿਨ੍ਹਾਂ ਦੇ ਮੁੱਖ ਗੇਟ ਤੇ ਲਿਖਿਆ ਧੰਨ ਧੰਨ ਬਾਬਾ ਭਾਈ ਪੂਰੋ ਜੀ। ਇੱਥੋਂ ਸਾਨੂੰ ਪ੍ਰਤੱਖ ਪਤਾ ਲੱਗਦਾ ਹੈ ਕਿ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਥਾਪਿਆ ਹੋਇਆ ਸਿੱਖ ਆ, ਕਿਉਂਕਿ ਜਿਹੜਾ ਭਾਈ ਸ਼ਬਦ ਆ, ਉਹ ਸਭ ਤੋਂ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭਾਈ ਮਰਦਾਨੇ ਨੂੰ ਵਰਤਿਆ। ਫਿਰ ਸਾਨੂੰ ਇੱਥੋਂ ਪੂਰਾ ਪ੍ਰਤੱਖ ਇਹ ਪਤਾ ਲੱਗਦਾ ਹੈ ਕਿ ਇਹ ਗੁਰੂ ਦੇ ਸਿੱਖ ਸਨ। ਇਹ ਇੱਕ ਬਹੁਤ ਵੱਡੀ ਦੇਣ ਆ ਗੁਰੂ ਨਾਨਕ ਸਾਹਿਬ ਉਹ ਅਕਾਲ ਪੁਰਖ ਦੀ, ਜਿਹੜਾ ਸਾਨੂੰ ਗੁਰਸਿੱਖ ਭਾਈ ਮਿਲਿਆ ਹੈ। ਔਰ ਇੱਥੇ ਜਿਹੜਾ ਮੇਲਾ ਹਰ ਸਾਲ ਦੀ ਤਰ੍ਹਾਂ ਅਸੀਂ ਮਨਾਉਂਦੇ ਆ।
ਇਹ ਜਿਹੜੀ ਸਾਰੀ ਜਗ੍ਹਾ ਹੈ ਛਾਉਣੀ ਦੇ ਅੰਡਰ ਆ, ਫਿਰ ਵੀ ਸਾਨੂੰ ਆਰਮੀ ਵੱਲੋਂ ਪੂਰਾ ਸਹਿਯੋਗ ਮਿਲਦਾ ਹੈ, ਹਰ ਸਾਲ ਮਿਲਦਾ ਹੈ। ਅਸੀਂ ਇੱਥੇ ਲੜੀਆਂ ਤੇ ਅਖੰਡ ਪਾਠ ਰੱਖਦੇ ਆ। ਕਮ ਤੇ ਕਮ ਵੀ ਵੀਹ ਦਿਨ ਸਾਡਾ ਟੋਟਲ ਮੇਲਾ ਚੱਲਦਾ ਹੈ, ਜਿਹਦੇ ਵਿੱਚ ਆਰਮੀ ਦਾ ਬਹੁਤ ਵੱਡਾ ਸਹਿਯੋਗਦਾਨ ਹੈ। ਹਰ ਆਦਮੀ ਇੱਥੇ ਵਾਸਤੇ ਗੇਟ ਖੋਲ੍ਹਦੇ ਨੇ, ਉਹ ਖੁਦ ਆਪ ਯੋਗਦਾਨ ਪਾਉਂਦੇ ਨੇ, ਖੁਦ ਲੰਗਰ ਲਾਉਂਦੇ ਨੇ। ਅਟੁੱਟ ਲੰਗਰ ਜਿਹੜਾ ਉਹ ਕਮ ਸੇ ਕਮ ਵੀਹ ਦਿਨ ਇੱਥੇ ਬਾਬੇ ਭਾਈ ਪੂਰੋ ਦੇ ਦਰ ਦੇ ਉੱਤੇ ਚੱਲਦਾ ਹੈ। ਸਾਡੇ ਬਹੁਤ ਬੇਟੇ ਬੇਟੀਆਂ ਜਿਹੜੇ ਬਾਹਰ ਵਿਦੇਸ਼ਾਂ ਵਿੱਚ ਨੇ, ਉਹ ਇਹ ਬਾਬੇ ਦੀ ਬੜੇ ਅਬਦ ਸਤਿਕਾਰ ਨਾਲ ਸੇਵਾ ਤੇ ਭਾਵਨਾ ਨਾਲ ਸੇਵਾ ਕਰਦੇ ਨੇ, ਬੜਾ ਜ਼ਿਆਦਾ ਆਪਣੇ ਵੱਲੋਂ ਯੋਗਦਾਨ ਪਾਉਂਦੇ ਨੇ। ਇੱਥੇ ਉਹਨਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਇੱਥੇ ਹਰ ਸਿੱਖ ਦੀ, ਹਰ ਗ- ਮਾਤਾ ਦੀ, ਹਰ ਸਾਡੇ ਪੁੱਤਰ ਧੀ ਦੀ ਜਿਹੜੀ ਅਰਦਾਸ ਹੁੰਦੀ ਆ, ਉਹ ਪ੍ਰਵਾਨ ਹੁੰਦੀ ਆ। ਇਸ ਕਰਕੇ ਹਰ ਸਾਲ ਅਸੀਂ ਅਰਦਾਸ ਕਰਦੇ ਆ ਕਿ ਇਸੇ ਤਰ੍ਹਾਂ ਸਾਨੂੰ ਆਰਮੀ ਸਹਿਯੋਗ ਦਿੰਦੀ ਰਹੇ ਤੇ ਸਾਰੀ ਪਿੰਡ ਦੀ ਸੰਗਤ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਥੇ ਧੁੰਮ ਧਾਮ ਨਾਲ ਜਿਹੜਾ ਧਾਰਮਿਕ ਸਮਾਗਮ ਆ ਉਹ ਮਨਾਇਆ ਜਾਵੇ। ਇੰਨੀਆਂ ਬੇਨਤੀਆਂ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਬੜਾ ਮਹਾਨ ਸਾਡਾ ਗੁਰਦੁਆਰਾ, ਸਾਡੇ ਵੱਡਿਆਂ ਤੋਂ ਇੱਥੇ ਬੜੀ ਵੱਡੀ ਪੱਧਰ ਨਾਲ ਮੇਲਾ ਲਗਾਇਆ ਜਾਂਦਾ ਸੀ। ਇੱਥੇ ਵੱਡੇ ਵੱਡੇ ਜਥੇ, ਕੀਰਤਨੀ ਜਥੇ, ਕਥਾਵਾਚਕ ਸਾਡੇ ਪਿੰਡ ਦੇ ਭਾਈ ਬਲਦੇਵ ਸਿੰਘ ਜੀ ਵੀ ਹਾਜ਼ਰੀ ਭਰਦੇ ਨੇ। ਇੱਥੇ ਵੱਡੇ ਵੱਡੇ ਖਿਡਾਰੀ ਕਬੱਡੀ ਦੇ ਸਾਰੇ ਸੱਦੇ ਜਾਂਦੇ ਨੇ। ਵੱਡੀ ਪੱਧਰ ਤੇ ਕਬੱਡੀ ਕਰਾਈ ਜਾਂਦੀ ਹੈ ਸ਼ਾਮ ਨੂੰ। ਇਹ ਮੇਲਾ ਸਾਡੇ ਦੂਰ ਦੂਰ ਗਏ ਜਿਹੜੇ ਪਿੰਡਾਂ ਦੇ ਸਾਥੀ, ਸਾਡੇ ਵੀਰ ਭਰਾ ਇਹ ਪਿੰਡ ਛਾਉਣੀ ਆ ਗਿਆ ਸੀ, ਉਹਨਾਂ ਦਾ ਵੀ ਇੱਥੇ ਆਣ ਕੇ ਸਾਰਿਆਂ ਨਾਲ ਮੇਲ ਹੁੰਦਾ ਵਾ ਤੇ ਬਹੁਤ ਸਾਡਾ ਖੁਸ਼ੀ ਦਾ ਪ੍ਰੋਗਰਾਮ ਹੈ। ਤੇ ਸਭ ਲਈ ਸਾਰੇ ਵੀਰ ਭਰਾ ਇਕੱਠੇ ਹੋ ਜਾਂਦੇ ਇਸ ਮੇਲੇ ਉੱਤੇ ਤੇ ਬੜੇ ਪ੍ਰੇਮ ਨਾਲ ਸਾਂਝਾ ਮੇਲਾ ਕਰਾਇਆ ਜਾਂਦਾ ਵਾ। ਇੰਨੀਆਂ ਬੇਨਤੀਆਂ ਕਰਦੇ ਫਤਿਹ ਬੁਲਾਇਆ ਬਲਕਾ ਬਲਾਕ ਪ੍ਰਧਾਨ ਬਲਜੀਤ ਸਿੰਘ ਵਡਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।